Punjab Diary.
ਸਵੇਰ 8 ਵਜੇ ਤਕਰੀਬਨ ਕੋਈ ਅਣਪਛਾਤਾ ਵਿਅਕਤੀ ਦਾਖਲ ਹੋਇਆ ਅੰਦਰ ਕਲੋਨੀ ਦੇ।
ਜੀ।
ਉਹਨੇ ਡਲਾ ਮਾਰ ਕੇ ਉਹਨਾਂ ਦੀ ਗੱਡੀ ਦਾ ਪਹਿਲਾਂ ਸ਼ੀਸ਼ਾ ਭੰਨਿਆ ਜੀ। ਪੀਜ਼ਾ ਡਿਲਾਈਟ ਵਾਲਿਆਂ ਦੀ ਗੱਡੀ ਸੀ, ਉਹ ਬੈਕ ਸਾਈਡ ਤੇ ਖੜੀ ਕੀਤੀ ਸੀ ਉਹਨਾਂ ਨੇ ਆਪਦੇ ਸ਼ੋਰੂਮ ਦੇ ਬੈਕ ਤੇ। ਕੁਛ ਨਗਦੀ ਪਈ ਸੀ, ਕੋਈ ਡਾਲਰ ਸੀ, ਇੱਕ ਉਸ ਪਰਸ ਚੱਕ ਕੇ ਉਹ ਬੰਦਾ ਫਰਾਰ ਹੋ ਗਿਆ ਲੈ ਕੇ। ਹਾਂਜੀ।
ਸਿਕਿਉਰਿਟੀ ਕਾਫੀ ਆ ਤੁਹਾਡੀ ਕਲੋਨੀ ਦੇ ਵਿੱਚ, ਮੇਨ ਗੇਟ ਤੇ ਵੀ ਸਿਕਿਉਰਿਟੀ ਗਾਰਡ ਬੈਠਦੇ ਆ, ਇਸ ਦੇ ਬਾਵਜੂਦ ਵੀ ਉਹ ਲੰਘ ਗਿਆ ਬੇਝਿਜਕ।
ਜੇ ਅਸੀਂ ਉਹਨਾਂ ਨੂੰ ਰੋਕਦੇ ਆ ਵੀ ਤੁਸੀਂ ਗੱਡੀ ਨਾ ਠੱਲੋ, ਉਹ ਉਹਨਾਂ ਨੂੰ ਆਖਿਆ ਵੀ ਉਹ ਕਹਿੰਦੇ ਜੀ ਸਾਡੇ ਆਪਦੇ ਬੰਦੇ ਹੀ ਫਿਰਦੇ ਹੁੰਦੇ ਆ, ਭਰੋਸੇਮੰਦ ਬੰਦੇ ਨੇ ਜਾਂ ਵੀ ਉਹਨਾਂ ਪਹਿਲਾਂ ਲੱਗਿਆ ਰਿਹਾ, ਉਹਨੂੰ ਭੇਤ ਸੀ, ਉਹੀ ਕੰਮ ਕਰਕੇ ਗਿਆ ਕੋਈ ਇਹ।
ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਦੇ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। Faridkot ਦੇ ਹੁਣ ਹਾਈ ਸਿਕਿਉਰਿਟੀ ਜ਼ੋਨ ਜਿਹੜੀ ਗਿਆਨੀ ਜੈਲ ਸਿੰਘ ਐਵਨਿਊ ਆ, ਉੱਥੇ ਹਲਕੇ ਦੇ ਵਿਧਾਇਕ ਰਹਿੰਦੇ ਆ, ਸਿਕਿਉਰਿਟੀ ਬੜੀ ਟਾਈਟ ਰਹਿੰਦੀ ਆ ਤੇ ਜਿਹੜਾ ਮੁੱਖ ਗੇਟ ਆ ਉੱਥੇ ਵੀ ਸਿਕਿਉਰਿਟੀ ਰਹਿੰਦੀ ਆ। ਇਸ ਦੇ ਬਾਵਜੂਦ ਚੋਰੀ ਹੋਈ ਆ, ਇੱਕ ਕਾਰ ਦਾ ਸ਼ੀਸ਼ਾ ਭੰਨ ਕੇ ਵਿੱਚੋਂ ਸਮਾਨ ਕੱਢਿਆ ਗਿਆ, ਇਹ ਸਾਰਾ ਸੀਸੀਟੀਵੀ ਵਿੱਚ ਕੈਦ ਹੋਇਆ। ਆਪਣੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਇਸ ਗਿਆਨੀ ਜੈਲ ਸਿੰਘ ਐਵਨਿਊ ਦੀ ਜਿਹੜੀ ਸੁਸਾਇਟੀ ਆ ਉਸਦੇ ਪ੍ਰਧਾਨ ਸਰਦਾਰ ਗੁਰਪਾਲ ਸਿੰਘ ਐਡਵੋਕੇਟ, ਉਹਨਾਂ ਤੋਂ ਪੁੱਛਦੇ ਆ ਸਾਰਾ ਕੁਝ। ਵਕੀਲ ਸਾਹਿਬ, ਤੁਹਾਡਾ ਸਵਾਗਤ ਹੈ। ਤੇ ਕਿਹਦੀ ਸੀ ਕਾਰ ਇਹ, ਕਿਸ ਤਰ੍ਹਾਂ ਚੋਰੀ ਹੋਈ ਹੈ ਜੀ, ਕੀ ਕੁਝ ਲੈ ਗਿਆ ਚੋਰ?
ਹਾਲੀ ਸਾਹਿਬ, ਗੱਲ ਇਸ ਤਰ੍ਹਾਂ ਹੈ ਕਿ ਇਹ ਨਾ ਗਿਆਨੀ ਜੈਲ ਸਿੰਘ ਕਲੋਨੀ ਦੇ ਅੱਗੇ ਜਿਹੜੀ ਮਾਰਕੀਟ ਬਣੀ ਹੋਈ ਹੈ ਨਾ ਜੀ, ਉਹਨਾਂ ਦੇ pizza delight showroom, pizza delight ਵਾਲਿਆਂ ਦੀ ਗੱਡੀ ਸੀ, ਉਹ ਬੈਕ ਸਾਈਡ ਤੇ ਖੜੀ ਕੀਤੀ ਸੀ ਉਹਨਾਂ ਨੇ ਆਪਦੇ ਸ਼ੋਰੂਮ ਦੇ ਬੈਕ ਤੇ।
ਜੀ। ਜੀ।
ਹਾਲਾਂਕਿ ਉਹਨਾਂ ਦਾ ਰਾਈਟ ਤਾਂ ਅੱਗੇ ਬਣਦਾ, ਪਰ ਉਹਨਾਂ ਨੇ ਪਿੱਛੇ ਸੀਗੇ ਤੇ ਸਵੇਰ 8 ਵਜੇ ਤਕਰੀਬਨ ਕੋਈ ਅਣਪਛਾਤਾ ਵਿਅਕਤੀ ਦਾਖਲ ਹੋਇਆ ਅੰਦਰ ਕਲੋਨੀ ਦੇ।
ਜੀ।
ਉਹਨੇ ਡਲਾ ਮਾਰ ਕੇ ਉਹਨਾਂ ਦੀ ਗੱਡੀ ਦਾ ਪਹਿਲਾਂ ਸ਼ੀਸ਼ਾ ਭੰਨਿਆ ਜੀ,
ਜੀ।
ਔਰ ਸ਼ੀਸ਼ਾ ਭੰਨ ਕੇ ਉਹਦੇ ਵਿੱਚੋਂ ਉਹਨਾਂ ਨੇ ਕੁਛ ਨਗਦੀ ਪਈ ਸੀ, ਕੋਈ ਡਾਲਰ ਸੀ, ਇੱਕ ਉਸ ਪਰਸ ਚੱਕ ਕੇ ਉਹ ਬੰਦਾ ਫਰਾਰ ਹੋ ਗਿਆ ਲੈ ਕੇ। ਇਹ ਤਕਰੀਬਨ ਸਵੇਰ 8 ਵਜੇ ਦੀ ਗੱਲ ਹੈ।
ਤੇ ਇਹ ਸਾਰਾ ਕੁਝ ਗੱਡੀ ਦੇ ਵਿੱਚ ਹੀ ਛੱਡ ਗਏ ਸੀ ਉਵੇਂ ਹੀ ਉਹ?
ਬਸ ਉਹਨਾਂ ਨੇ ਆਪਦੇ ਜਿਵੇਂ ਆਪਣੀ ਕੁਦਰਤੀ ਆਦਤ ਹੁੰਦੀ ਹੈ ਵੀ ਕਿਸੇ ਨੂੰ ਕੀ ਪਤਾ ਵੀ ਆਪਾਂ ਲੌਕ ਲਾ ਕੇ ਗੱਡੀ 'ਚ ਸਮਾਨ ਰੱਖ ਕੇ ਚਲੇ ਗਏ ਉਹ।
ਜੀ।
ਤੇ ਉਹ ਆਪਦੇ ਸ਼ੋਰੂਮ ਤੇ ਬੈਕ ਤੇ ਉਹਨਾਂ ਦੀ ਗੱਡੀ ਪਾਰਕ ਕੀਤੀ ਸੀਗੀ।
ਜੀ।
ਉਹਨਾਂ ਦੀ ਵੀ ਇੱਕ ਅਣਗਹਿਲੀ ਕਹਿ ਸਕਦੇ ਆ ਵੀ ਉਹਨਾਂ ਦੇ ਵੀ ਇਹਨਾਂ ਜੋ ਵੀ ਗੱਡੀ ਸਮਾਨ ਰੱਖਿਆ, ਇਨ ਕੈਸ਼ ਰੱਖੀ ਇਹਨਾਂ ਨੇ।
ਜੀ ਜੀ। ਜੀ ਜੀ।
ਹਾਂਜੀ।
ਸਿਕਿਉਰਿਟੀ ਕਾਫੀ ਆ ਤੁਹਾਡੀ ਕਲੋਨੀ ਦੇ ਵਿੱਚ, ਮੇਨ ਗੇਟ ਤੇ ਵੀ ਸਿਕਿਉਰਿਟੀ ਗਾਰਡ ਬੈਠਦੇ ਆ, ਇਸ ਦੇ ਬਾਵਜੂਦ ਵੀ ਉਹ ਲੰਘ ਗਿਆ ਬੇਝਿਜਕ।
ਨਹੀਂ, ਇਹ ਪਹਿਲੀ ਘਟਨਾ ਹੀ ਹੋਈ ਹੈ ਜੀ, ਕਿਉਂਕਿ ਕਲੋਨੀ ਦੇ ਅੰਦਰ ਸਾਡੇ ਕੋਈ ਬੰਦਾ ਨਹੀਂ ਆ ਰਿਹਾ। ਇਹ ਜਿਹੜੀ ਨਾ ਤੁਸੀਂ ਜੇ ਤੁਸੀਂ ਕਦੇ ਵੇਖੋਗੇ ਕਲੋਨੀ ਦੀ ਜਿਹੜੀ ਮਾਰਕੀਟ ਗਿਆਨੀ ਜੈਲ ਸਿੰਘ ਕੱਟੀ, ਉਹਨਾਂ ਦੇ ਜਿਹੜੇ SCO ਬਣੇ ਹੋਏ ਆ ਜੀ, ਉਹਦੀ ਬੈਕ ਸਾਈਡ ਤੇ ਹੋਇਆ।
ਜੀ।
ਜੇ ਅਸੀਂ ਉਹਨਾਂ ਨੂੰ ਰੋਕਦੇ ਆ ਵੀ ਤੁਸੀਂ ਗੱਡੀ ਨਾ ਠੱਲੋ, ਉਹ ਉਹਨਾਂ ਨੂੰ ਆਖਿਆ ਵੀ ਉਹ ਕਹਿੰਦੇ ਜੀ ਸਾਡੇ ਆਪਦੇ ਬੰਦੇ ਹੀ ਫਿਰਦੇ ਹੁੰਦੇ ਆ। ਇਹ ਸਾਡੀ ਸਿਕਿਉਰਿਟੀ ਵਾਲੇ ਦੀ ਕੋਈ ਕੁਤਾਹੀ ਨਹੀਂ, ਇਹ ਤਾਂ ਉਹਨਾਂ ਦੇ ਆਪ ਦੇ ਕੋਈ ਭਰੋਸੇਮੰਦ ਬੰਦੇ ਨੇ ਜਾਂ ਵੀ ਉਹਨਾਂ ਪਹਿਲਾਂ ਲੱਗਿਆ ਰਿਹਾ, ਉਹਨੂੰ ਭੇਤ ਸੀ, ਉਹੀ ਕੰਮ ਕਰਕੇ ਗਿਆ ਕੋਈ ਇਹ।
ਜੀ।
ਉਹਨਾਂ ਨੇ ਬੰਦਾ ਮੇਰੇ ਖਿਆਲ ਪਹਿਚਾਣ ਵੀ ਲਿਆ ਬੰਦਾ ਉਹਨਾਂ ਨੇ। ਸਵੇਰ 8 ਵਜੇ ਤਕਰੀਬਨ ਕੋਈ ਅਣਪਛਾਤਾ ਵਿਅਕਤੀ ਦਾਖਲ।